ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਮੇਰਾ ਜਿਹੜਾ ਬਲੌਗ ਆ ਬਹੁਤ ਦਿਨਾਂ ਬਾਅਦ ਆ ਰਿਹਾ, ਕਿਉਂਕਿ ਘਰੇ ਬਹੁਤ ਜ਼ਿਆਦਾ ਬਿਜੀ ਸੀਗੇ ਕੰਮਾਂ ਕਾਰਾਂ ਦੇ ਵਿੱਚ, ਹੈ ਨਾ। ਬੇਟੀ ਦਾ ਵੀਜ਼ਾ ਆਇਆ ਸੀ, ਉਹਦੇ ਕਰਕੇ ਤਿਆਰੀਆਂ ਚੱਲ ਰਹੀਆਂ ਸੀਗੀਆਂ। ਅਤੇ ਹਾਂਜੀ, ਇਹ ਜਿਹੜਾ ਮੇਰਾ ਬਲੌਗ ਆ ਬਹੁਤ ਦਿਨ ਪਹਿਲਾਂ ਦਾ ਜਿਹੜੀ ਬਣਿਆ ਪਿਆ ਗਾ, ਅਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਲੈਂਦੇ ਹਾਂ। ਵਿੱਚੋਂ ਦੋ ਤਿੰਨ ਬਲੌਗ ਤਾਂ ਮੇਰੇ ਡਿਲੀਟ ਵੀ ਹੋ ਗਏ ਬੱਚਿਆਂ ਤੋਂ। ਅਤੇ ਹਾਂਜੀ, ਹੋਰ ਸੁਣਾਓ ਸਾਰਿਆਂ ਦਾ ਕੀ ਹਾਲ ਚਾਲ ਆ? ਹਾਂਜੀ, ਇੱਥੇ ਮੋਰਨਿੰਗ ਦਾ ਹੋ ਗਿਆ ਜੀ ਟਾਈਮ, ਤਕਰੀਬਨ ਸਾਢੇ ਚਾਰ ਵੱਜ ਚੁੱਕੇ। ਬੇਟੀ ਨੇ ਜਾਣਾ ਸੀ ਆਪਣੀ ਨੇ ਟੂਰ 'ਤੇ, ਜਸ਼ਨ ਨੇ, ਅਤੇ ਜਿਹੜੀ ਉਹਦੀ ਤਿਆਰੀ ਵਗੈਰਾ ਕੀਤੀ ਸੀ ਉਹ ਮੈਂ ਸਾਰਾ ਕੁਛ ਕਰ ਰੱਖਿਆ ਸੀ। ਬਲੌਗ ਦਾ ਪਤਾ ਨਹੀਂ ਕਿਵੇਂ ਡਿਲੀਟ ਹੋ ਗਿਆ ਬੱਚਿਆਂ ਤੋਂ ਜਾਂ ਫਿਰ ਕਿਵੇਂ, ਕੁਛ ਨਹੀਂ ਪਤਾ। ਮੈਂ ਕਿਹਾ ਚਲੋ ਜਿਹੜਾ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਸਕਦੇ ਆਪਾਂ ਉਨੀ ਕੁ ਚੀਜ਼ ਸ਼ੇਅਰ ਕਰਦੇ ਹਾਂ। ਅਤੇ ਹਾਂਜੀ, ਇੱਥੇ ਮੈਂ ਥੋੜ੍ਹੀ ਜਿਹੀ ਮੇਥੀ ਵਗੈਰਾ ਪਾ ਕੇ ਪਰੌਂਠੇ ਲੱਗ ਗਈ ਸੀ ਬੇਟੀ ਦੇ ਬਣਾਉਣ। ਮੈਂ ਕਿਹਾ ਚਲੋ ਨਾਲ ਲੈ ਕੇ ਜਾਊਗੀ ਖਾਣਾ, ਕਿਉਂਕਿ ਸਕੂਲ ਵਾਲੇ ਹੈ ਨਾ ਅਲਾਓ ਕਰਦੇ ਨੇ ਵੀ ਜਿਹੜਾ ਖਾਣਾ ਗਾ ਘਰ ਦੇ ਬਣਿਆ ਹੋਣਾ ਚਾਹੀਦਾ। ਪਹਿਲਾਂ ਇੱਕ ਦਿਨ ਪਹਿਲਾਂ ਉਹਨੂੰ ਮੈਂ ਮੱਠੀਆਂ ਵਗੈਰਾ ਵੀ ਬਣਾ ਕੇ ਦਿੱਤੀਆਂ ਸੀ, ਮਟਰ ਮੱਠੀਆਂ, ਇਹੋ ਜਿਹਾ ਕੁਛ। ਬਾਹਰਲੀ ਚੀਜ਼ ਬਹੁਤ ਘੱਟ ਉਹ ਅਵੋਇਡ ਕਰਦੇ ਆ ਵੀ ਨਹੀਂ ਲੈ ਕੇ ਜਾਣੀ ਹੈਗੀ। ਅਤੇ ਹਾਂਜੀ, ਇੱਥੇ ਮੈਂ ਦੇਖੋ ਮੇਥੀ ਪਾ ਕੇ, ਨਮਕ ਮਿਰਚ ਪਾ ਕੇ ਇੱਦਾਂ ਹੀ ਮੈਂ ਇਹ ਪਰੌਂਠੇ ਸੇਕ ਦੂੰਗੀ ਅਤੇ ਨਾਲ ਹੀ ਮੈਂ ਅਚਾਰ ਵਗੈਰਾ ਪਾਊਂ, ਕਿਉਂਕਿ ਸਬਜ਼ੀ ਵਗੈਰਾ ਦਾ ਨਾ ਖਰਾਬ ਹੋਣ ਦਾ ਡਰ ਰਹਿੰਦਾ ਗਾ। ਅਤੇ ਇੱਧਰ ਮੈਂ ਨਾਲ ਦੀ ਨਾਲ ਜੀ ਰੱਖਤੀ ਸੀਗੀ ਚਾਹ, ਅਤੇ ਬੇਟੀ ਹਾਲੇ ਆਪਣੀ ਉੱਠ ਖੜ੍ਹੀ ਸੀਗੀ ਅਤੇ ਹਾਲੇ ਉਹਦੀ ਜਿਹੜਾ ਹੈਗਾ ਪ੍ਰੈਸ ਵਗੈਰਾ ਦਾ ਵੀ ਉਹਦੀ ਸ਼ਰਟ ਸੀਗੀ ਨਿਊ ਲੈ ਕੇ ਆਂਦੀ ਸੀ, ਉਹ ਵੀ ਸ਼ਾਇਦ ਮੈਂ ਇੱਥੇ ਪ੍ਰੈਸ ਕਰਨੀ ਸੀਗੀ। ਅਤੇ ਬਾਕੀ ਉਹਦੇ ਬੈਗ ਵਗੈਰਾ ਮੈਂ ਜਿਹੜੇ ਹੈਗੇ ਸੀ ਇੱਕ ਦਿਨ ਪਹਿਲਾਂ ਹੀ ਰੈਡੀ ਕਰਕੇ ਰੱਖਤੇ ਸੀਗੇ। ਅਤੇ ਲਓ ਜੀ, ਇੱਥੇ ਜੱਸ ਹੋ ਗਈ ਆਪਣੀ ਤਿਆਰ। ਪਤਾ ਨਹੀਂ ਇੱਥੇ ਜਮਾਂ ਇਹਦੇ ਪਾਪਾ ਬਾਹਰ ਖੜ੍ਹੇ ਸੀਗੇ, ਇਹਦੀ ਟਾਈ ਨਹੀਂ ਸੀ ਲੱਭੀ। ਫਿਰ ਨਾ ਇਹਦੀ ਪਿਛਲੀ ਕਲਾਸ ਵਾਲੀ ਜਿਹੜੀ ਟਾਈ ਪਈ ਸੀ ਮੈਂ ਉਹ ਭਾਲ ਕੇ ਦਿੱਤੀ। ਫਿਰ ਬਾਅਦ ਦੇ ਵਿੱਚ ਇੱਥੇ ਆ ਗਈ ਨਾਲ ਦੀ ਨਾਲ ਜਾਣ ਤੋਂ ਬਾਅਦ ਕੱਪੜਿਆਂ ਦੇ ਵਿੱਚ ਹੀ ਫੋਲਡ ਹੋਈ ਪਈ ਸੀ। ਅਤੇ ਚਲੋ ਜੀ, ਬੇਟੀ ਇੱਥੇ ਹੋ ਗਈ ਤਿਆਰ। ਤਕਰੀਬਨ ਇੱਥੇ ਸਵਾ ਕੁ ਪੰਜ ਦਾ ਜਿਹੜਾ ਹੈਗਾ, ਸਾਢੇ ਕੁ ਪੰਜ ਦਾ ਟਾਈਮ ਆ ਜੀ ਹੋ ਗਿਆ ਸੀਗਾ, ਅਤੇ ਇਹਨਾਂ ਦੇ ਪਾਪਾ ਛੱਡ ਆਉਣਗੇ ਬੇਟੀ ਨੂੰ ਸਕੂਲ 'ਚ। ਅਤੇ ਇੱਥੇ ਨੂਰ ਵੀ ਆਪਣੀ ਤਿਆਰ ਹੋਈ ਖੜ੍ਹੀ ਸੀ, ਕਹਿੰਦੀ ਮੈਂ ਵੀ ਜਾਣਾ। ਅਤੇ ਬਾਕੀ ਪਾਣੀ ਵਗੈਰਾ ਦੀ ਬੋਤਲ ਵਗੈਰਾ ਮੈਂ ਭਰ ਕੇ ਦਿੱਤੀ ਸੀ ਨਾਲ ਹੀ, ਕਿਉਂਕਿ ਰਸਤੇ ਦੇ ਵਿੱਚ ਪਿਆਸ ਲੱਗਦੀ ਆ ਹੈ ਨਾ ਬੱਚਿਆਂ ਨੂੰ, ਤਾਂ ਕਰਕੇ। ਅਤੇ ਦੇਖੋ ਬਾਹਰਲੇ ਬਹੁਤ ਸਾਰਾ ਹਨੇਰਾ ਹੀ ਪਿਆ ਗਾ, ਅਤੇ ਬਾਕੀ ਬਾਈਕ 'ਤੇ ਹੀ ਜਾਣਗੇ ਹੈ ਨਾ। ਅਤੇ ਇੱਦਾਂ ਹੁੰਦਾ ਨਾ ਵੀ ਚਲੋ ਬੱਚੇ ਘੁੰਮ ਫਿਰ ਆਉਂਦੇ ਨੇ ਹੈ ਨਾ, ਬੱਚਿਆਂ ਦੇ ਨਾਲ ਜਾ ਕੇ ਇੰਜੋਏ ਕਰੇ ਆਉਂਦੇ ਨੇ, ਕਿਉਂਕਿ ਆਪਣੇ ਤੋਂ ਤਾਂ ਦੇਖੋ ਨਾ ਬਹੁਤ ਘੱਟ ਨਿਕਲਿਆ ਜਾਂਦਾ, ਅਸੀਂ ਬਾਹਰ ਬਹੁਤ ਘੱਟ ਜਾਂਦੇ ਹਾਂ। ਅਤੇ ਲਓ ਜੀ, ਜੱਸ ਹੋਣੀ ਆਪਣੇ ਲੱਗੇ ਹੋਏ ਨੇ ਬਾਏ ਕਰਨ ਸਾਰਿਆਂ ਨੂੰ। ਅਤੇ ਚਲੋ ਜੀ, ਬੇਟੀ ਚਲੇ ਜਾਊਗੀ ਆਪਣੇ ਟੂਰ 'ਤੇ, ਮੈਂ ਫਿਰ ਆਪਣੇ ਜਿਹੜੇ ਅਗਲੇ ਕੰਮ ਨੇ ਉਹ ਸਟਾਰਟ ਕਰੂੰਗੀ। ਅਤੇ ਬਸ ਇਸ ਤੋਂ ਬਾਅਦ ਤਾਂ ਨਾ ਤਕਰੀਬਨ ਮੈਨੂੰ ਲੱਗਦਾ ਸ਼ਾਇਦ ਮੇਰਾ ਬਲੌਗ ਆਏ ਨੂੰ ਤੁਹਾਡੇ ਕੋਲ ਹੋ ਗਏ ਹੋਣਗੇ ਸ਼ਾਇਦ ਦਸ ਬਾਰਾਂ ਦਿਨ ਆਰਾਮ ਨਾਲ ਹੋ ਗਏ। ਅਤੇ ਜੇ ਮੈਂ ਬਣਾ ਵੀ ਲੈਂਦੀ ਸੀ ਤਾਂ ਮੇਰੇ ਤੋਂ ਤੁਹਾਡੇ ਨਾਲ ਸ਼ੇਅਰ ਨਹੀਂ ਸੀ ਕਰ ਹੋ ਰਹੇ ਹੈ ਨਾ, ਅਤੇ ਥੋੜ੍ਹੀ ਜਿਹੀ ਟਾਈਮ ਦੀ ਪ੍ਰੋਬਲਮ ਹੋ ਜਾਂਦੀ ਹੈ। ਬਾਕੀ ਕੁਛ ਦਿਨਾਂ ਦਾ ਵੀ ਬਹੁਤ ਜ਼ਿਆਦਾ ਫਰਕ ਪੈ ਰਿਹਾ, ਕਿਉਂਕਿ ਦਿਨ ਨਾ ਬਹੁਤ ਜ਼ਿਆਦਾ ਛੋਟੇ ਹੋਏ ਪਏ ਨੇ। ਅਤੇ ਲਓ ਜੀ, ਇੱਥੇ ਮੋਰਨਿੰਗ ਦੇ ਤਕਰੀਬਨ ਸਵਾ ਕੁ ਸੱਤ ਦਾ ਹੋ ਗਿਆ ਸੀ ਟਾਈਮ, ਅਤੇ ਇਹਨਾਂ ਦੇ ਪਾਪਾ ਛੱਡ ਆਏ ਸੀਗੇ ਅਤੇ ਮੈਂ ਇੱਥੇ ਲੱਗੀ ਸੀ ਜੀ ਝਾੜੂ ਵਗੈਰਾ ਲਗਾਉਣ। ਮੈਂ ਕਿਹਾ ਚਲੋ ਆਪਾਂ ਬਾਹਰਲੀ ਸਾਈਡ ਪਹਿਲਾਂ ਜਿਹੜਾ ਹੈਗਾ ਝਾੜੂ ਲਗਾ ਦਈਏ। ਅਤੇ ਮੌਸਮ ਇੱਦਾਂ ਜਿਹਦਾ ਹੋਇਆ ਪਿਆ ਸੀ, ਹਲਕੀ ਹਲਕੀ ਜਿਹੀ ਬੱਦਲਵਾਈ ਜੀ, ਕੁਛ ਇੱਦਾਂ ਦਾ।
ਅਤੇ ਇੱਧਰ ਦੇਖੋ, ਇੱਧਰ ਨੂਰ ਖੇਡਦੀ ਫਿਰ ਰਹੀ। ਅੱਜ ਉਹਨੇ ਸਕੂਲ ਨਹੀਂ ਸੀ ਜਾਣਾ, ਇਹਨੂੰ ਅੱਜ ਸੀਗੀ ਸੀ ਜੀ ਛੁੱਟੀ। ਅਤੇ ਲਓ ਜੀ, ਆਪਾਂ ਜਲਦੀ ਜਲਦੀ ਜਿਹੜਾ ਆਪਣਾ ਝਾੜੂ ਆ ਜਿਹੜਾ ਲਗਾ ਦਾਂਗੇ, ਫਿਰ ਮੈਂ ਅੰਦਰਲੇ ਕੰਮ ਨੇ ਜਿਹੜੇ ਫਿਰ ਮੈਂ ਉਹ ਕਰਨੇ ਸੀਗੇ। ਅਤੇ ਪਹਿਲਾਂ ਮੈਂ ਕਿਹਾ ਚਲੋ ਬਾਹਰੋਂ ਆਪਾਂ ਕੂੜਾ ਇਕੱਠਾ ਕਰ ਦਈਏ, ਕਈ ਵਾਰ ਕੋਈ ਆ ਕਰ ਜਾਂਦਾ, ਬਾਕੀ ਹੈ ਨਾ ਕੰਮ ਧੰਦੇ ਵਾਲੇ ਕੋਈ ਨਾ ਕੋਈ ਆ ਹੀ ਜਾਂਦੇ ਨੇ। ਮੈਂ ਕਿਹਾ ਚਲੋ ਪਹਿਲਾਂ ਬਾਹਰੋਂ ਹੀ ਝਾੜੂ ਵਗੈਰਾ ਲਗਾ ਦਈਏ, ਨਾਲ ਦੀ ਨਾਲ ਮੈਂ ਜਿਹੜਾ ਹੈਗਾ ਬੀਹੀ ਦੇ ਵਿੱਚ ਵੀ ਝਾੜੂ ਲਗਾ ਕੇ ਆਉਂਗੀ। ਅਤੇ ਇਹ 'ਤੇ ਬੇਟੀ ਸੀਗੀ ਮੇਰੇ ਕੋਲ, ਵੀਡੀਓ ਸ਼ੂਟ ਕਰ ਰਹੀ ਸੀ ਨਾਲ, ਤਾਂਹੀਓ ਫੋਨ ਨਾ ਬਹੁਤ ਜ਼ਿਆਦਾ ਹਿੱਲ ਰਿਹਾ। ਅਤੇ ਲਓ ਜੀ, ਇੱਥੇ ਆ ਕੇ ਮੈਂ ਬਾਹਰਲੀ ਸਾਈਡ ਬਾਹਰਲੀ ਸਾਈਡ ਥੋੜ੍ਹਾ ਜਿਹਾ ਬਲੌਗ ਲਿਆ ਗਾ, ਕਿਉਂਕਿ ਦੇਖੋ ਬਾਹਰਲੀ ਸਾਈਡ ਆਪਣੇ ਸੜਕ ਹੋਣ ਕਰਕੇ ਨਾ ਕੱਚਾ ਜਿਹਾ ਹੀ ਆ, ਝਾੜੂ ਵਗੈਰਾ ਲਗਾ ਦਿੰਦੇ ਹਾਂ, ਪਰ ਇੱਥੇ ਨਾ ਪਾਣੀ ਵਗੈਰਾ ਆਪਾਂ ਡੇਲੀ ਛਿੜਕ ਦਿੰਦੇ ਹੈਗੇ। ਅਤੇ ਹਾਂਜੀ, ਇੱਥੇ ਮੈਂ ਬਣਾ ਰਹੀ ਸੀ ਮੱਖਣੀ, ਕਿਉਂਕਿ ਆਪਣੇ ਇੱਕ ਦਿਨ ਪਹਿਲਾਂ ਸਾਗ ਬਣਿਆ ਹੋਇਆ ਸੀਗਾ, ਤਾਂ ਕਰਕੇ ਇਹਨਾਂ ਦੇ ਪਾਪਾ ਕਹਿੰਦੇ ਮੱਖਣੀ ਨਾਲ ਵੀ ਖਾਣੀ ਹੈਗੀ ਰੋਟੀ। ਅਤੇ ਇੱਥੇ ਸਾਗ 'ਚ ਪਾਉਣ ਨੂੰ ਮੈਂ ਮੱਖਣੀ ਬਣਾਈ ਸੀਗੀ, ਥੋੜ੍ਹੀ ਜਿਹੀ ਆਪਣੀ ਮਲਾਈ ਪਈ ਸੀ, ਮੈਂ ਕਿਹਾ ਚਲੋ ਆਪਾਂ ਮੱਖਣੀ ਬਣਾ ਹੀ ਲੈਂਦੇ ਹੈਗੇ ਹੈ ਨਾ, ਵੀ ਸਾਗ ਨਾਲ 'ਚ ਪਾਈ ਹੋਈ ਟੇਸਟ ਲੱਗਦੀ ਹੈਗੀ, ਅਤੇ ਬਾਕੀ ਬੱਚੇ ਵੀ ਹੈ ਨਾ ਖੁਸ਼ ਹੋ ਕੇ ਖਾ ਲੈਂਦੇ ਨੇਗੇ। ਹਾਂਜੀ, ਇੱਕ ਰਿਕੁਐਸਟ ਹੋਰ, ਜੋ ਵੀ ਆਪਣੇ ਚੈਨਲ 'ਤੇ ਨਵਾਂ ਆ ਰਿਹਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਅਤੇ ਪਲੀਜ਼ ਆਪਣੇ ਚੈਨਲ ਨੂੰ ਪਹਿਲਾਂ ਵਾਂਗੂ ਹੀ ਸਪੋਰਟ ਕਰੋ ਹੈ ਨਾ। ਬਹੁਤ ਸਾਰੇ ਜਿਹੜੇ ਵਿਊ ਨੇ ਘੱਟ ਗਏ ਨੇ, ਕਿਉਂਕਿ ਹੈ ਨਾ ਥੋੜ੍ਹੀ ਜਿਹੀ ਜਦੋਂ ਆਪਣੇ ਵਿਊ ਹੈ ਨਾ ਯਾਨੀ ਘੱਟ ਜਾਂਦੇ ਥੋੜ੍ਹੇ ਜਿਹੇ, ਵੀਡੀਓ ਬਣਾਉਣ 'ਚ ਨਾ ਆਪਾਂ ਨੂੰ ਉਹ ਹੋਣ ਲੱਗ ਜਾਂਦਾ ਵੀ ਵਿਊ ਨਹੀਂ ਆ ਰਹੇ, ਇੱਦਾਂ ਕੁਛ ਹੈ ਨਾ, ਜਿਹੜਾ ਮਨ ਆਪਣਾ ਥੋੜ੍ਹਾ ਜਿਹਾ ਉਦਾਸ ਜਿਹਾ ਹੋ ਜਾਂਦਾ ਗਾ। ਅਤੇ ਚਲੋ ਹੈ ਨਾ ਵਿਊ ਆਉਣ ਨਾਲ, ਥੋੜ੍ਹੇ ਲਾਈਕ ਕਰਨ ਨਾਲ ਹੈ ਨਾ ਆਪਣਾ ਹੈਗਾ ਮੋਟੀਵੇਸ਼ਨ ਜਿਹਾ ਮਿਲ ਜਾਂਦਾ ਆਪਾਂ ਨੂੰ, ਆਪਾਂ ਹੋਰ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮੇਰੇ ਵਿਊ ਬਹੁਤ ਜ਼ਿਆਦਾ ਘੱਟ ਰਹੇ ਨੇ, ਪਤਾ ਨਹੀਂ ਸ਼ਾਇਦ ਕੋਈ ਮੇਰੇ ਤੋਂ ਵੀਡੀਓ ਨਹੀਂ ਬਣ ਰਹੀ, ਕੁਛ ਇੱਦਾਂ ਦਾ ਹੋ ਜਾਂਦਾ ਹੈ ਨਾ। ਅਤੇ ਪਲੀਜ਼ ਸਪੋਰਟ ਕਰੋ ਵੱਧ ਤੋਂ ਵੱਧ ਹੈ ਨਾ, ਚੈਨਲ ਨੂੰ ਅੱਗੇ ਵੀ ਸ਼ੇਅਰ ਕਰਿਓ। ਅਤੇ ਲਓ ਜੀ, ਇੱਥੇ ਆਪਣੀ ਮੱਖਣੀ ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਰਹੀ ਹੈ। ਜਦੋਂ ਮੈਂ ਯਾਨੀ ਕਿ ਥੋੜ੍ਹੀ ਹੋਵੇ ਮੱਖਣੀ ਫਿਰ ਤਾਂ ਮੈਂ ਇੱਦਾਂ ਜੱਗ ਦੇ ਵਿੱਚ ਹੀ ਬਣਾ ਲੈਂਦੀ ਹਾਂ, ਨਹੀਂ ਤਾਂ ਫਿਰ ਆਪਣਾ ਹੈ ਨਾ ਗ੍ਰੈਂਡਰ ਵਗੈਰਾ ਵੱਡੇ ਉਹਦੇ ਵਿੱਚ ਧਾਮੇ 'ਚ ਪਾ ਕੇ ਹੈ ਨਾ ਗ੍ਰੈਂਡਰ ਨਾਲ ਮੱਖਣੀ ਜਿਹੜੀ ਬਣਾ ਲੈਂਦੇ, ਕਿਉਂਕਿ ਹੈ ਨਾ ਜੇ ਇੰਨਾ ਦੁੱਧ ਨਹੀਂ ਹੁੰਦਾ ਵੀ ਨਹੀਂ ਆਪਾਂ ਮਧਾਣੀ ਵਗੈਰਾ ਚਲਾ ਲਈਏ। ਅਤੇ ਲਓ।